ਜਿਹੜਾ ਪਾਕਿਸਤਾਨ ਤੇ ਹਮਲਾ ਕੀਤਾ ਗਿਆ, ਸਭ ਤੋਂ ਪਹਿਲੇ ਮੈਂ ਤੁਹਾਨੂੰ ਇਹ ਕਲੀਅਰ ਕਰਨਾ ਚਾਹੁੰਦਾ, ਇਹ ਹਮਲਾ ਪਾਕਿਸਤਾਨ ਨਹੀਂ, ਇਹ ਹਮਲਾ ਅੱਤਵਾਦ ਤੇ ਕੀਤਾ ਗਿਆ ਹੈ।
ਰਾਤ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਅਟੈਕ ਕੀਤਾ ਗਿਆ ਟੈਰਰਿਸਟ ਉੱਤੇ, ਉਹਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਉਹਨਾਂ ਨੇ ਨਾ ਸ਼ੇਰ ਦੇ ਮੂੰਹ ਦੇ ਵਿੱਚ ਹੱਥ ਪਾਇਆ ਹੈ।
ਪਾਕਿਸਤਾਨ ਨੂੰ ਇਹ ਲੱਗ ਰਿਹਾ ਸੀ ਕਿ ਅੱਜ ਤੇ ਇਹਨਾਂ ਰਿਹਰਸਲ ਕਰਨੀ ਆ ਤੇ ਅੱਜ ਤੋਂ 2 ਕੁ ਦਿਨ ਬਾਅਦ ਸਾਡੇ ਤੇ ਅਟੈਕ ਕਰਨਗੇ।
ਪਹਿਲੀ ਗੱਲ ਤੇ ਪਾਕਿਸਤਾਨ ਅਟੈਕ ਨਹੀਂ ਕੀਤਾ, ਇਹ ਪੀਓਕੇ ਤੇ ਅਟੈਕ ਕੀਤਾ। ਪੀਓਕੇ ਸ਼ੁਰੂ ਤੋਂ ਇੰਡੀਆ ਦਾ ਹਿੱਸਾ ਰਿਹਾ ਆ, ਪਾਕਿਸਤਾਨ ਨੇ ਕਬਜ਼ਾ ਕੀਤਾ ਆ।
ਪਰ ਸਲੂਟ ਹੈ ਮੋਦੀ ਸਾਹਿਬ ਨੂੰ, ਪਾਕਿਸਤਾਨ ਨੂੰ ਅੱਜ ਰਿਹਰਸਲ ਦਾ ਕਹਿ ਕੇ ਇੱਕ ਰਾਤ ਪਹਿਲੇ ਹੀ ਉਹਨਾਂ ਤੇ ਹਮਲਾ ਕਰ ਦੇਣਾ, ਇਹ ਆਪਣੇ ਦੁਸ਼ਮਣ ਨੂੰ ਹਰਾਉਣ ਨੂੰ ਸਭ ਤੋਂ ਵੱਡੀ ਚਾਲ ਹੈ।
ਪੈਨਿਕ ਦਾ ਮਾਹੌਲ ਹੈ, ਲੋਕ ਜਿਹੜੇ ਦੁਕਾਨਾਂ ਚੜ੍ਹ ਗਏ ਨੇ, ਪੈਟਰੋਲ ਪੰਪਾਂ ਦੀ ਗੱਲ ਕਰੀਏ, ਗੱਡੀਆਂ ਲੈ ਕੇ ਆਪਣੀਆਂ ਟੈਂਕੀਆਂ ਫੁੱਲ ਕਰਾ ਰਹੇ ਨੇ। ਕਈ ਥਾਵਾਂ ਤੇ ਇਹ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਕਿ ਜਿਹੜੇ ਰਾਸ਼ਨ ਬਲੈਕ ਕੀਤਾ ਜਾ ਰਿਹਾ।
ਜਿਹੜੀਆਂ ਫਾਲਤੂ ਆ ਲੋਕੀ ਅਫਵਾਹਾਂ ਉਡਾ ਰਹੇ ਆ, ਇਸ ਤੋਂ ਸੁਚੇਤ ਰਹਿਣ ਦੀ ਜ਼ਰੂਰਤ ਆ। ਸਾਡੇ ਵਿੱਚ ਕਿਸੇ ਕੋਈ ਰਾਸ਼ਨ ਦੀ ਕਮੀ ਨਹੀਂ ਆ, ਕੋਈ ਤੇਲ ਦੀ ਕਮੀ ਨਹੀਂ ਆ। ਦੁਕਾਨਦਾਰ ਵੀਰਾਂ ਨੂੰ ਵੀ ਹੱਥ ਜੋੜ ਕੇ ਅਪੀਲ ਕੀਤੀ ਜਾਂਦੀ ਆ, ਨਿਰੇ ਤਿਰੰਗੇ ਝੰਡੇ ਲਾਉਣ ਨਾਲ, ਵੰਦੇ ਮਾਤਰਮ ਕਹਿਣ ਨਾਲ ਦੇਸ਼ ਭਗਤੀ ਨਹੀਂ ਹੁੰਦੀ। ਸਹੀ ਰੇਟਾਂ ਤੇ ਸਮਾਨ ਵੇਚੋ, ਨਹੀਂ ਤੇ ਤੁਹਾਡੇ ਤੇ ਵੀ ਕਾਨੂੰਨੀ ਕਾਰਵਾਈ ਹੋਏਗੀ। ਕਰਕੇ ਕਿਹਾ ਜਾ ਰਿਹਾ ਕਿ ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ ਹੈ। ਜਿਹੜਾ ਪਾਕਿਸਤਾਨ ਹੈ, ਉਹ ਕਿਸੇ ਵੇਲੇ ਵੀ ਕਿਸੇ ਤੇ ਵੀ ਹਮਲਾ ਕਰ ਸਕਦਾ ਹੈ, ਪਰ ਉਹਨੂੰ ਇੱਕ ਡਰ ਸਤਾ ਰਿਹਾ ਹੈ ਕਿ ਜੇ ਮੈਂ ਭਾਰਤ ਤੇ ਅਚਨਚੇਤ ਹਮਲਾ ਕੀਤਾ ਤੇ ਪਾਕਿਸਤਾਨ ਦਾ ਨਾਮ ਹੀ ਨਕਸ਼ੇ ਤੋਂ ਮਿਟ ਜਾਏਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Punjab 7। ਪਿਛਲੇ ਦਿਨ ਹੀ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜਾ ਅੱਤਵਾਦੀ ਹਮਲਾ ਹੋਇਆ ਸੀ, ਜਿਸ ਦੇ ਵਿੱਚ 28 ਲੋਕਾਂ ਦੀ ਜਿਹੜੀ ਮੌਤ ਹੋ ਚੁੱਕੀ ਸੀ, ਜਿਸ ਤੋਂ ਬਾਅਦ ਭਾਰਤ ਵੱਲੋਂ ਵੀ ਪਾਕਿਸਤਾਨ ਦੇ ਵਿੱਚ ਅਟੈਕ ਕੀਤਾ ਗਿਆ। ਸਾਡੇ ਨਾਲ ਕੁਝ ਅੰਮ੍ਰਿਤਸਰ ਦੇ ਲੋਕਲ ਲੋਕ ਨੇ ਜਿਹੜੇ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਕੀ ਕਹਿਣਾ ਚਾਹੋਗੇ ਜੀ, ਜਿਹੜਾ ਭਾਰਤ ਵੱਲੋਂ ਜਿਹੜਾ ਪਾਕਿਸਤਾਨ ਦੇ ਵਿੱਚ ਜਿਹੜਾ ਅਟੈਕ ਕੀਤਾ ਗਿਆ ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸਭ ਤੋਂ ਪਹਿਲੇ ਭਾਰਤ ਮਾਤਾ ਕੀ ਜੈ। ਜਿਹੜਾ ਪਾਕਿਸਤਾਨ ਤੇ ਹਮਲਾ ਕੀਤਾ ਗਿਆ, ਸਭ ਤੋਂ ਪਹਿਲੇ ਮੈਂ ਤੁਹਾਨੂੰ ਇਹ ਕਲੀਅਰ ਕਰਨਾ ਚਾਹੁੰਦਾ, ਇਹ ਹਮਲਾ ਪਾਕਿਸਤਾਨ ਨਹੀਂ, ਇਹ ਹਮਲਾ ਅੱਤਵਾਦ ਤੇ ਕੀਤਾ ਗਿਆ ਹੈ। ਕਿਉਂਕਿ ਪੰਜਾਬ ਦੇ ਵਿੱਚ, ਸਾਡੇ ਭਾਰਤ ਦੇ ਵਿੱਚ ਅੱਤਵਾਦੀਆਂ ਵੱਲੋਂ ਸਮੇਂ-ਸਮੇਂ ਤੇ ਆ ਕੇ ਸਾਡੇ ਬੇਕਸੂਰ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਇਹ ਕਦੇ ਪੁਲਵਾਮਾ ਅਟੈਕ ਹੋ ਜਾਂਦਾ ਹੈ, ਕਦੇ ਪਹਿਲਗਾਮ ਹੋ ਜਾਂਦਾ ਹੈ, ਕਦੇ 26/11 ਹੋ ਜਾਂਦਾ ਹੈ। ਵੱਖ-ਵੱਖ ਰੂਪਾਂ ਦੇ ਵਿੱਚ ਬਾਹਰਲੇ ਦੇਸ਼ਾਂ ਤੋਂ ਆ ਕੇ ਅੱਤਵਾਦੀ ਮੇਰੇ ਦੇਸ਼ ਦਾ ਮਾਹੌਲ ਖਰਾਬ ਕਰਨ ਵਾਸਤੇ ਇੱਥੇ ਲੋਕਾਂ ਨੂੰ, ਬੇਕਸੂਰ ਲੋਕਾਂ ਨੂੰ ਮਾਰਿਆ ਜਾਂਦਾ ਹੈ। ਜਿਸ ਕਰਕੇ ਬੜੇ ਸਮੇਂ ਤੋਂ ਮੰਗ ਉੱਠ ਰਹੀ ਸੀ ਕਿ ਜਿਹੜਾ ਪਾਕਿਸਤਾਨ ਦੇ ਵਿੱਚੋਂ ਆਤੰਕਵਾਦੀ ਆ, ਉੱਥੇ ਆਪਣਾ ਪੈਰ ਜਮਾਏ ਹੋਏ ਆ, ਉੱਥੇ ਆਪਣੇ ਡੇਰੇ ਜਮਾਏ ਹੋਏ ਆ, ਤੇ ਬਹੁਤ ਜ਼ਰੂਰਤ ਸੀ ਉਹਨਾਂ ਡੇਰਿਆਂ ਨੂੰ ਖਤਮ ਕਰਨਾ। ਸਾਡੇ ਨਰਿੰਦਰ ਮੋਦੀ ਜੀ ਨੇ ਬਹੁਤ ਹੀ ਸੂਝ-ਬੂਝ ਦੇ ਨਾਲ ਪਾਕਿਸਤਾਨ ਤੇ ਹਮਲਾ ਕਰਕੇ ਉੱਥੋਂ ਦੇ ਅੱਤਵਾਦੀ ਟਿਕਾਣਿਆਂ ਤੇ ਉਹਨੂੰ ਧਵਸਤ ਕੀਤਾ ਗਿਆ ਵਾ। ਸਾਨੂੰ ਮਾਣ ਹੈ ਨਰਿੰਦਰ ਮੋਦੀ ਜੀ ਤੇ, ਜਿਨ੍ਹਾਂ ਨੇ ਆਪਣੀ ਸੂਝ-ਬੂਝ ਦਿਖਾਉਂਦੇ ਹੋਏ ਸਿਰਫ ਅੱਤਵਾਦੀਆਂ ਨੂੰ ਮਾਰ ਗਿਰਾਇਆ, ਨਾ ਕਿ ਉੱਥੋਂ ਦੇ ਨਿਰਦੋਸ਼ ਲੋਕਾਂ ਨੂੰ। ਕਿਉਂਕਿ ਜਿਹੜੇ ਉੱਥੇ ਅਟੈਕ ਕੀਤਾ ਗਿਆ, ਤੁਸੀਂ ਦੇਖਿਆ ਹੋਣਾ, ਜਿਹੜੀ ਜਿਹੜੀਆਂ ਬਿਲਡਿੰਗਾਂ ਤੇ ਉੱਥੇ ਟੋਪ ਅਪ ਕੀਤਾ ਗਿਆ ਹੈ, ਜਿੱਥੇ ਮਦਰਸੇ ਚੱਲ ਰਹੇ ਸੀ, ਜਿੱਥੇ ਅੱਤਵਾਦੀਆਂ ਦੀ ਟ੍ਰੇਨਿੰਗ ਹੁੰਦੀ ਸੀ, ਸਿਰਫ ਸਿਰਫ ਉਹ ਬਿਲਡਿੰਗਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ।
ਜੇ ਗੱਲ ਕਰੀਏ ਭਾਰਤ ਸਰਕਾਰ ਦੀ, ਤੇ ਭਾਰਤ ਸਰਕਾਰ ਵੱਲੋਂ ਕੁਝ ਅਹਿਮ ਫੈਸਲੇ ਲਏ ਗਏ ਸੀ, ਜਿਸ ਤੋਂ ਬਾਅਦ ਅਟਾਰੀ ਵਾਹਗਾ ਸਰਹੱਦ ਜਿਹੜੀ ਪੂਰੀ ਤਰ੍ਹਾਂ ਜਿਹੜਾ ਸੀਲ ਕਰ ਦਿੱਤਾ ਗਿਆ ਸੀ। ਅੱਜ ਗੱਲ ਕਰੀਏ ਤੇ ਅੱਜ ਬੀਐਸਐਫ ਦੁਆਰਾ ਜਿਹੜੀ ਰਿਟਰੀਟ ਸੈਰਾਮਨੀ ਹੁੰਦੀ ਸੀ, ਲੋਕ ਜਿਹੜੇ ਦੂਰ ਦੁਰਾਡੇ ਤੋਂ ਵੇਖਣ ਲਈ ਆਉਂਦੇ ਸੀ, ਉਹਨੂੰ ਵੀ ਜਿਹੜੇ ਆਮ ਨਾਗਰਿਕ ਵਾਸਤੇ, ਉਹਨਾਂ ਵਾਸਤੇ ਬੰਦ ਕਰ ਦਿੱਤੀ। ਜਿਹੜਾ ਝੰਡੇ ਦੀ ਰਸਮ ਉਹ ਉੱਦਾਂ ਹੀ ਚਾਲੂ ਰਹੇਗੀ। ਕੀ ਕਹਿਣਾ ਚਾਹੋਗੇ?
ਜਿਹੜਾ ਮਾਹੌਲ ਆ, ਹੱਲੇ ਬਿਲਕੁਲ ਸਹੀ ਨਹੀਂ ਹੋਇਆ। ਰਾਤ ਜਿਹੜਾ ਸਾਡੇ ਵੱਲੋਂ ਪਾਕਿਸਤਾਨ ਦੇ ਵਿੱਚ ਅੱਤਵਾਦੀ ਜਿਹੜੇ ਰਹਿੰਦੇ ਸੀ, ਉਹਨਾਂ ਤੇ ਹਮਲੇ ਕੀਤੇ ਗਏ ਆ। ਉਹਨਾਂ ਨਾਲ ਇੱਕ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਆ ਤੇ ਸਾਡੀ ਸਰਕਾਰ ਵੀ ਇਹੋ ਚਾਹੁੰਦੀ ਆ ਕਿ ਕੋਈ ਵੱਡਾ ਨੁਕਸਾਨ ਨਾ ਹੋ ਜਾਏ, ਜਿਹਦੇ ਨਾਲ ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਆ। ਹੋਰ ਜਿਹੜੇ ਦੂਜੇ ਅਦਾਰੇ ਆ, ਉਹ 24 ਘੰਟੇ ਅਲਰਟ ਤੇ ਕਰ ਦਿੱਤੇ ਗਏ ਆ ਤੇ ਜਿਹੜੇ ਬਾਰਡਰ ਦੀ ਰਿਟਰੀਟ ਸੈਰਾਮਨੀ ਸੀ, ਉਹਨੂੰ ਵੀ ਬੰਦ ਕਰ ਦਿੱਤਾ ਗਿਆ ਹੈ। ਇਹ ਕਿਤੇ ਨਾ ਕਿਤੇ ਸੁਰੱਖਿਆ ਮੱਦੇਨਜ਼ਰ ਰੱਖਦੇ ਹੋਏ, ਸੁਰੱਖਿਆ ਨੂੰ ਮਜ਼ਬੂਤ ਕਰਦੇ ਹੋਏ ਕੀਤਾ ਗਿਆ ਹੈ। ਇਹ ਬਹੁਤ ਵਧੀਆ ਕਦਮ ਹੈ।
ਅੱਜ ਭਾਰਤ ਸਰਕਾਰ ਵੱਲੋਂ ਕੱਲ੍ਹ ਦਾ ਹੀ ਜਿਹੜਾ ਸੰਦੇਸ਼ ਦਿੱਤਾ ਗਿਆ ਸੀ, ਜਿਹੜਾ ਬਲੈਕ ਆਊਟ ਕੀਤਾ ਜਾਏਗਾ, ਪੂਰੇ ਪੰਜਾਬ ਹੀ, ਪੂਰਾ ਭਾਰਤ ਹੀ ਬਲੈਕ ਆਊਟ ਕੀਤਾ ਜਾਏਗਾ, ਉਸ ਨੂੰ ਕਿਸ ਤਰ੍ਹਾਂ ਦੇਖਦੇ? ਲੋਕਾਂ ਦੇ ਵਿੱਚ ਪੈਨਿਕ ਦਾ ਮਾਹੌਲ ਵੀ ਦੇਖਣ ਨੂੰ ਮਿਲ ਰਿਹਾ ਜੀ।
ਮੋਦੀ ਸਾਹਿਬ ਨੇ ਤੇ ਜਿਸ ਤਰ੍ਹਾਂ ਇੱਕ ਮਜ਼ਾਕ ਕਹਿ ਲਵਾਂ ਤੇ ਜਾਂ ਜਿਸ ਤਰ੍ਹਾਂ ਕਿਸੇ ਆਪਣੇ ਦੁਸ਼ਮਣ ਨੂੰ ਮੂਰਖ ਬਣਾਉਣਾ ਹੁੰਦਾ, ਕਿ ਪਾਕਿਸਤਾਨ ਨੂੰ ਇਹ ਲੱਗ ਰਿਹਾ ਸੀ ਕਿ ਅੱਜ ਤੇ ਇਹਨਾਂ ਰਿਹਰਸਲ ਕਰਨੀ ਆ ਤੇ ਅੱਜ ਤੋਂ 2 ਕੁ ਦਿਨ ਬਾਅਦ ਸਾਡੇ ਤੇ ਅਟੈਕ ਕਰਨਗੇ। ਪਰ ਸਲੂਟ ਹੈ ਮੋਦੀ ਸਾਹਿਬ ਨੂੰ, ਪਾਕਿਸਤਾਨ ਨੂੰ ਅੱਜ ਰਿਹਰਸਲ ਦਾ ਕਹਿ ਕੇ ਇੱਕ ਰਾਤ ਪਹਿਲੇ ਹੀ ਉਹਨਾਂ ਤੇ ਹਮਲਾ ਕਰ ਦੇਣਾ, ਇਹ ਆਪਣੇ ਦੁਸ਼ਮਣ ਨੂੰ ਹਰਾਉਣ ਨੂੰ ਸਭ ਤੋਂ ਵੱਡੀ ਚਾਲ ਆ।
ਲੋਕਾਂ ਦੇ ਵਿੱਚ ਪੈਨਿਕ ਦਾ ਮਾਹੌਲ ਹੈ, ਲੋਕ ਜਿਹੜੇ ਦੁਕਾਨਾਂ ਚੜ੍ਹ ਗਏ ਨੇ, ਪੈਟਰੋਲ ਪੰਪਾਂ ਦੀ ਗੱਲ ਕਰੀਏ, ਗੱਡੀਆਂ ਲੈ ਕੇ ਆਪਣੀਆਂ ਟੈਂਕੀਆਂ ਫੁੱਲ ਕਰਾ ਰਹੇ ਨੇ। ਕਈ ਥਾਵਾਂ ਤੇ ਇਹ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਕਿ ਜਿਹੜੇ ਰਾਸ਼ਨ ਬਲੈਕ ਕੀਤਾ ਜਾ ਰਿਹਾ।
ਆਮ ਜਨਤਾ ਨੂੰ ਤੁਹਾਡੇ ਮਾਧਿਅਮ ਰਾਹੀਂ ਇੱਕ ਅਪੀਲ ਕਰਨਾ ਚਾਹੁੰਦਾ ਵਾਂ, ਜਿਹੜੀਆਂ ਫਾਲਤੂ ਆ ਲੋਕੀ ਅਫਵਾਹਾਂ ਉਡਾ ਰਹੇ ਆ, ਇਸ ਤੋਂ ਸੁਚੇਤ ਰਹਿਣ ਦੀ ਜ਼ਰੂਰਤ ਆ। ਸਾਡੇ ਵਿੱਚ ਕਿਸੇ ਕੋਈ ਰਾਸ਼ਨ ਦੀ ਕਮੀ ਨਹੀਂ ਆ, ਕੋਈ ਤੇਲ ਦੀ ਕਮੀ ਨਹੀਂ ਆ, ਕੋਈ ਐਸਾ ਕੰਮ ਨਹੀਂ ਹੋਇਆ ਜਿਹਦੇ ਨਾਲ ਮਗਰੋਂ ਕੋਈ ਲਹਿਰ ਟੁੱਟ ਜੇਗੀ। ਸਭ ਕੁਝ ਬਹੁਤ ਆ। ਤੇ ਦੁਕਾਨਦਾਰ ਵੀਰਾਂ ਨੂੰ ਵੀ ਹੱਥ ਜੋੜ ਕੇ ਅਪੀਲ ਕੀਤੀ ਜਾਂਦੀ ਆ, ਨਿਰੇ ਤਿਰੰਗੇ ਝੰਡੇ ਲਾਉਣ ਨਾਲ, ਵੰਦੇ ਮਾਤਰਮ ਕਹਿਣ ਨਾਲ ਦੇਸ਼ ਭਗਤੀ ਨਹੀਂ ਹੁੰਦੀ। ਸਹੀ ਰੇਟਾਂ ਤੇ ਸਮਾਨ ਵੇਚੋ, ਨਹੀਂ ਤੇ ਤੁਹਾਡੇ ਤੇ ਵੀ ਕਾਨੂੰਨੀ ਕਾਰਵਾਈ ਹੋਏਗੀ। ਸਮਾਨ ਅਥਾਹ ਪਿਆ ਏ, ਭੰਡਾਰ ਭਰੇ ਪਏ ਆ ਤੇ ਲੋਕਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ।
ਜਿੱਥੇ ਹਮੇਸ਼ਾ ਹੀ ਆਪਾਂ ਦੇਖਿਆ ਜਾਈਏ ਪੰਜਾਬ ਦੇ ਵਿੱਚ ਖੁੱਲ੍ਹੇ ਆਮ ਜਿਹੜੇ ਲੰਗਰ ਲੱਗਦੇ ਨੇ ਜਾਂ ਹੋਰ ਬਾਹਰ ਦੀ ਸਟੇਟਾਂ ਦੇ ਵਿੱਚ ਲੰਗਰ ਲੱਗਦੇ ਨੇ, ਜੇ ਇਸ ਤਰ੍ਹਾਂ ਦਾ ਕੋਈ ਸ਼ਖਸ ਪਾਇਆ ਜਾਂਦਾ ਵਾ ਜਿਹੜਾ ਬਲੈਕ ਕਰਦਾ ਰਾਸ਼ਨ ਨੂੰ, ਉਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਪਹਿਲੇ ਤਾਂ ਸਰਕਾਰ ਵੱਲੋਂ ਉਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਜੇ ਸਾਨੂੰ ਜਨਤਾ ਨੂੰ ਇਹੋ ਜਿਹੇ ਲੋਕਾਂ ਦਾ ਪਤਾ ਲੱਗੇਗਾ ਤੇ ਅਸੀਂ ਵੀ ਉਹਨਾਂ ਵਿਰੁੱਧ ਕਾਨੂੰਨੀ ਕਾਰਵਾਈ ਕਰਾਵਾਂਗੇ ਤੇ ਆਪਣੇ ਵੱਲੋਂ ਜੋ ਸਜ਼ਾ ਬਣਦੀ ਉਹਨਾਂ ਨੂੰ ਜ਼ਰੂਰ ਦੇਵਾਂਗੇ ਜੀ।
ਬਿਲਕੁਲ ਜੀ, ਇਹ ਸੀ ਆਪਣੇ ਵਿਪਨ ਨਈਅਰ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਹੋਰ ਵੀ ਸਾਡੇ ਨਾਲ ਸ਼ਹਿਰ ਵਾਸੀ ਨੇ, ਉਹਨਾਂ ਨਾਲ ਗੱਲਬਾਤ ਕੀਤੀ। ਭਾਜੀ, ਕੀ ਕਹਿਣਾ ਚਾਹੋਗੇ? ਪਹਿਲੇ ਤਾਂ ਇਹ ਦੱਸੋ ਵੀ ਜਿਹੜਾ ਰਾਤ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਅਟੈਕ ਕੀਤਾ ਗਿਆ ਟੈਰਰਿਸਟ ਉੱਤੇ, ਉਹਨੂੰ ਕਿਸ ਤਰ੍ਹਾਂ ਦੇਖਦੇ ਤੁਸੀਂ?
ਦੇਖੋ, ਉਹਨਾਂ ਨੇ ਨਾ ਸ਼ੇਰ ਦੇ ਮੂੰਹ ਦੇ ਵਿੱਚ ਹੱਥ ਪਾਇਆ ਆ। ਸ਼ੇਰ ਉਹ ਪਹਿਲੇ ਵਾਲਾ ਸ਼ੇਰ ਨਹੀਂ ਕਿ ਜਿਹੜਾ ਸੁੱਤਾ ਸੀ, ਅੱਜ ਜਾਗਦਾ ਆ। ਔਰ ਪਹਿਲਗਾਮ 'ਚ ਜੋ ਅਟੈਕ ਹੋਇਆ, ਜੋ ਨਿਰਦੋਸ਼ਾਂ ਦੀ ਹੱਤਿਆ ਕੀਤੀ ਗਈ ਆ, ਉਹਦੇ ਜਵਾਬ ਦੇ ਵਿੱਚ ਪਹਿਲੀ ਗੱਲ ਤੇ ਪਾਕਿਸਤਾਨ ਅਟੈਕ ਨਹੀਂ ਕੀਤਾ, ਇਹ ਪੀਓਕੇ ਤੇ ਅਟੈਕ ਕੀਤਾ। ਪੀਓਕੇ ਸ਼ੁਰੂ ਤੋਂ ਇੰਡੀਆ ਦਾ ਹਿੱਸਾ ਰਿਹਾ ਆ, ਪਾਕਿਸਤਾਨ ਨੇ ਕਬਜ਼ਾ ਕੀਤਾ ਆ। ਉੱਥੇ ਜਿਹੜੇ ਲੋਕ, ਜਿਹੜੇ ਅੱਤਵਾਦੀ ਉਹਨਾਂ ਨੇ ਉੱਥੇ ਸ਼ਿਵਰ ਬਣਾ ਕੇ ਬੈਠੇ, ਜਿਹੜੇ ਉੱਥੇ ਟ੍ਰੇਨਿੰਗ ਕੈਂਪ ਬਣਾ ਕੇ ਬੈਠੇ ਆ, ਜੋ ਉਹਨਾਂ ਦੇ ਅੱਤਵਾਦ, ਜਿਹੜੇ ਅੱਤਵਾਦੀ ਉੱਥੇ ਬੈਠੇ ਆ, ਉਹਨਾਂ ਤੇ ਹਮਲਾ ਕੀਤਾ ਗਿਆ ਔਰ ਅੱਤਵਾਦੀ ਲੱਕ ਤੋੜ ਦਿੱਤਾ ਗਿਆ ਆ। ਸੋ ਮੋਦੀ ਸਰਕਾਰ ਵੱਲੋਂ ਬਹੁਤ ਹੀ ਵੱਡਾ ਕਦਮ ਚੁੱਕਿਆ ਗਿਆ ਆ। ਸਰਾਹਨਾ ਕਰਦੇ ਆ ਪੂਰੀ ਆਰਮੀ ਦੀ, ਪੂਰੀ ਫੌਜ ਦੀ, ਔਰ ਪੂਰਾ ਦੇਸ਼ ਅੱਜ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ ਜੀ।
ਲੱਗਦਾ ਕਿ ਜਿਸ ਤਰ੍ਹਾਂ ਹੁਣ ਜਿਹੜਾ ਪੈਨਿਕ ਦਾ ਮਾਹੌਲ ਹੈ, ਜਿਵੇਂ ਕਿਸੇ ਨੂੰ ਡਰ ਲੱਗ ਰਿਹਾ ਹੈ ਲੜਾਈ ਲੱਗ ਜਾਣੀ ਆ, ਠੀਕ ਨਹੀਂ? ਜੇ ਦੇਖਿਆ ਜਾਵੇ ਦੁਕਾਨਦਾਰ, ਜੇ ਆਮ ਸੜਕਾਂ ਵੇਖੀਏ ਤਾਂ ਖਾਲੀ ਤੇ ਸੁੰਨੀਆਂ ਦੇਖਣ ਨੂੰ ਮਿਲ ਰਹੀਆਂ। ਕਿੰਨਾ ਕੁ ਅਸਰ ਪੈ ਜਾਂਦਾ ਜੀ ਪੰਜਾਬ ਦੇ ਲੋਕਾਂ ਜਾਂ ਭਾਰਤ ਦੇ ਉੱਤੇ?
ਦੇਖੋ, ਸੁਰੱਖਿਆ ਦੇ ਮੱਦੇਨਜ਼ਰ ਮੋਦੀ ਸਰਕਾਰ ਵੱਲੋਂ ਜੋ ਵੀ ਕਿਹਾ ਗਿਆ ਆ, ਇਹਨਾਂ ਪਾਲਣਾ ਕਰਨੀ ਹੈ ਸਾਡੇ ਆਮ ਨਾਗਰਿਕਾਂ ਦਾ ਹੱਕ ਬਣਦਾ ਆ, ਕਿਉਂਕਿ ਇਹ ਸੁਰੱਖਿਆ ਵਾਲੇ ਕਦਮ ਹੈ। ਇਹਦੇ ਵਿੱਚ ਪੈਨਿਕ ਦੀ ਜਾਂ ਡਰਨ ਦੀ ਲੋੜ ਨਹੀਂ ਹੈ। ਸੁਰੱਖਿਆ ਦੇ ਮੱਦੇਨਜ਼ਰ ਕੀਤਾ ਗਿਆ ਹੈ ਕਿ ਆਪਣੇ ਘਰਾਂ ਦੇ ਵਿੱਚ ਰਾਸ਼ਨ ਪੂਰਾ ਰੱਖੋ, ਦਵਾਈਆਂ ਪੂਰੀਆਂ ਰੱਖੋ, ਔਰ ਹਰ ਇੱਕ ਆਮ ਨਾਗਰਿਕ ਨੂੰ ਇਹਨਾਂ ਚੀਜ਼ਾਂ ਦੀ ਪਾਲਣਾ ਕਰਨੀ ਚਾਹੀਦੀ ਆ। ਡਰਨ ਦੀ ਕੋਈ ਲੋੜ ਨਹੀਂ ਹੈ, ਨਾ ਕੋਈ ਡਰਨ ਵਾਲਾ ਇਸ ਤਰ੍ਹਾਂ ਦਾ ਕੰਮ ਹੈ। ਮੋਦੀ ਸਰਕਾਰ ਸਕਸ਼ਮ ਹੈ, ਸਾਡੀ ਸਰਕਾਰ ਸਕਸ਼ਮ ਹੈ, ਸਾਡੀ ਫੌਜ ਸਕਸ਼ਮ ਹੈ ਕਿ ਉਹ ਮੂੰਹ ਤੋੜ ਜਵਾਬ ਦੇ ਸਕਦੀ ਹੈ।
ਜੇ ਅੱਜ ਅੰਮ੍ਰਿਤਸਰ ਦੀ ਗੱਲ ਕਰਾਂ ਜਾਂ ਜਿਹੜਾ ਬਲੈਕ ਡੇ ਮਨਾਇਆ ਜਾ ਰਿਹਾ ਵਾ ਤੇ ਜਿਹੜੇ ਸਾਇਰਨ ਵਜਾਏ ਜਾ ਰਹੇ ਨੇ, ਉਹਨਾਂ ਵਿੱਚ ਲੋਕਾਂ ਨੂੰ ਕਿੰਨਾ ਸੁਚੇਤ ਰਹਿਣਾ ਚਾਹੀਦਾ?
ਦੇਖੋ, ਇਹ ਮੌਕ ਡਰਿਲ ਜੋ ਕੀਤੀ ਜਾ ਰਹੀ ਹੈ, ਪੂਰੇ ਦੇਸ਼ ਦੇ ਵਿੱਚ ਕੀਤੀ ਜਾ ਰਹੀ ਹੈ, ਔਰ ਇਹ ਸੁਚੇਤ ਕਰਨ ਵਾਸਤੇ ਹੀ ਹੈ ਕਿ ਇਨ ਕੇਸ ਅਗਰ ਕਿਸੇ ਤਰ੍ਹਾਂ ਦੀ ਜੰਗ ਦਾ ਐਲਾਨ ਹੁੰਦਾ ਆ ਤਾਂ ਲੋਕਾਂ ਨੂੰ ਅਵੇਅਰ ਹੋਣ, ਲੋਕਾਂ ਨੂੰ ਪਤਾ ਹੋਵੇ ਕਿ ਕਿਸ ਤਰ੍ਹਾਂ ਇਸ ਹਾਲਾਤ ਦੇ ਵਿੱਚ ਕੀ ਕਰ ਸਕਦੇ ਆ। ਸੋ ਇਹ ਉਹਨਾਂ ਚੀਜ਼ਾਂ ਦੀ ਨਿਸ਼ਾਨੀ ਹੈ, ਕਿਉਂਕਿ ਲੋਕਾਂ ਨੇ ਕਾਫੀ ਦੇਰ ਤੋਂ ਕਿਸੇ ਜੰਗ ਨੂੰ ਵੇਖਿਆ ਨਹੀਂ ਹੈ। ਜੋ ਅੱਜ ਕੱਲ੍ਹ ਦੀ ਯੂਥ ਪੀੜ੍ਹੀ ਹੈ, ਉਹਨਾਂ ਨੂੰ ਪਤਾ ਨਹੀਂ ਹੈ ਜੰਗ ਕੀ ਹੈ। ਸੋ ਮੌਕ ਡਰਿਲ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਦੱਸਿਆ ਜਾਏਗਾ ਕਿ ਅਗਰ ਉਸ ਸਮੇਂ ਪ੍ਰਸ਼ਾਸਨ ਦੇ ਨਾਲ ਸਪੋਰਟ ਕਰੋਗੇ ਤਾਂ ਜਿਹੜੇ ਆਮ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਪ੍ਰਸ਼ਾਸਨ ਬੜੇ ਵਧੀਆ ਤਰੀਕੇ ਨਾਲ ਕਰ ਸਕਦਾ ਹੈ।
ਦੇਖਿਆ ਜਾਏ ਪੰਜਾਬ ਦੇ ਵਿੱਚ ਜਿਹੜਾ ਬਾਰਡਰ ਏਰੀਆ ਨੇ, ਜਿੱਥੇ ਜਿਹੜੀਆਂ ਤਾਰਾਂ ਲੰਘਦੀਆਂ ਨੇ, ਬਾਰਡਰ ਸੀਲ ਕੀਤੇ ਨੇ, ਉੱਥੋਂ ਦੇ ਲੋਕਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਹੈ, ਲੋਕ ਜਿਹੜੇ ਘਰਾਂ 'ਚੋਂ ਉੱਠ ਕੇ ਸ਼ਹਿਰ ਨੂੰ ਜਾ ਰਹੇ ਨੇ ਜਾਂ ਹੋਰ ਸਥਾਨਾਂ ਤੇ ਜਾ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਮ ਸੇ ਕਮ ਜੇ ਲੜਾਈ ਲੱਗਦੀ ਹੈ, ਸਾਨੂੰ ਲੱਗਦਾ ਵੀ ਫੌਜ ਦਾ ਜਿਹੜਾ ਸਹਾਰਾ ਸਾਥ ਦੇਣਾ ਚਾਹੀਦਾ ਜੀ?
ਦੇਖੋ, ਫੌਜ ਹਮੇਸ਼ਾ ਆਮ ਲੋਕਾਂ ਦੇ ਨਾਲ ਹੈ। ਬਾਰ-ਬਾਰ ਟੀਵੀ ਚੈਨਲਾਂ ਦੇ ਮਾਧਿਅਮ ਦੇ ਨਾਲ, ਬਾਰ-ਬਾਰ ਲਾਈਵ ਦੇ ਮਾਧਿਅਮ ਨਾਲ ਫੌਜ ਔਰ ਪ੍ਰਸ਼ਾਸਨ ਔਰ ਸਰਕਾਰਾਂ ਆਪਣੇ ਮੈਸੇਜ ਆਮ ਲੋਕਾਂ ਤੱਕ ਪਹੁੰਚਾ ਰਹੀਆਂ ਨੇ। ਜਿਹੜੇ ਜਿਹੜੇ ਲੋਕ ਬਾਰਡਰ ਏਰੀਆ ਦੇ ਵਿੱਚ ਬੈਠੇ ਆ, ਉਹਨਾਂ ਨੂੰ ਪਲਾਇਨ ਕਰਨਾ ਵੀ ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਕਿਉਂਕਿ ਸਰਕਾਰ ਦੀ ਆ, ਤਾਂ ਇਸ ਕਰਕੇ ਉਹਨਾਂ ਨੂੰ ਵੀ ਇਹ ਚੀਜ਼ਾਂ ਦੱਸੀਆਂ ਜਾ ਰਹੀਆਂ ਨੇ ਕਿ ਅਗਰ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ ਸਰਕਾਰ ਤੁਹਾਡੇ ਨਾਲ ਹੈ, ਪ੍ਰਸ਼ਾਸਨ ਤੁਹਾਡੇ ਨਾਲ ਹੈ, ਔਰ ਅਸੀਂ ਆਪਣੇ ਵੱਲੋਂ ਜੋ ਕਹਿ ਰਹੇ ਹਾਂ ਕਿ ਆਮ ਨਾਗਰਿਕ ਵੀ ਉਹਨਾਂ ਦੇ ਨਾਲ ਹੈ। ਅਗਰ ਸਾਨੂੰ ਪਤਾ ਲੱਗੇਗਾ ਕਿਸੇ ਤਰ੍ਹਾਂ ਦੀ ਵੀ ਕਿਸੇ ਵੀ ਵਿਅਕਤੀ ਨੂੰ ਕੋਈ ਮੁਸ਼ਕਲ ਆਈ ਹੈ, ਕਿਸੇ ਪਰਿਵਾਰ ਨੂੰ ਕੋਈ ਮੁਸ਼ਕਲ ਹੈ, ਤੇ ਅਸੀਂ ਆਮ ਲੋਕਾਂ ਦਾ ਸਾਥ ਵੀ ਉਹ ਲੋਕਾਂ ਦੇ ਨਾਲ ਹੋਏਗਾ, ਜ਼ਰੂਰ ਹੋਏਗਾ।
ਵਿਪਨ ਜੀ, ਮੈਂ ਇੱਕ ਸਵਾਲ ਪੁੱਛਣਾ ਚਾਹਾਂਗਾ, ਜਿਹੜੇ ਲੋਕ ਪਿੰਡ ਛੱਡ ਕੇ ਜਾ ਰਹੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਕਰਨਾ ਚਾਹੀਦਾ ਆਪਾਂ?
ਚਾਹੀਦਾ ਤਾਂ ਇਹੋ ਹੀ ਆ ਕਿ ਪਿੰਡਾਂ ਦੇ ਵਿੱਚ ਰਹਿ ਕੇ ਜੇ ਕੋਈ ਫੌਜ ਆਪਣੀ ਆਂਦੀ ਹੈ, ਉਹਨਾਂ ਦਾ ਸਾਥ ਦਈਏ, ਉਹਨਾਂ ਦੇ ਚਾਹ ਪਾਣੀ ਦਾ ਇੰਤਜ਼ਾਮ ਕਰੀਏ, ਕਿਉਂਕਿ ਜਿਹੜੀ ਫੌਜ ਆ ਉਹਨਾਂ ਨੂੰ ਸਾਡਾ ਹੀ ਸਹਾਰਾ ਏ ਤੇ ਸਾਨੂੰ ਮਾਣ ਹੋਣਾ ਚਾਹੀਦਾ ਆਪਣੀ ਫੌਜ ਤੇ, ਜਿਹਦੇ ਕਰਕੇ ਅੱਜ ਦਾ ਜਿਹੜਾ ਦਿਨ ਹੈ ਦੇਖਦੇ ਪਏ ਆ, ਜੋ ਕੁਝ ਸਾਡੇ ਨਾਲ ਬੀਤਿਆ, ਜਿਹੜਾ ਇਹਨਾਂ ਨਿਰਦੋਸ਼ ਲੋਕਾਂ ਨੂੰ ਮਾਰਿਆ, ਬੜਾ ਹੀ ਅਣਹੋਣੀ ਘਟਨਾ ਸੀ, ਉਹਦੇ ਲਈ ਸ਼ਬਦ ਨਹੀਂ ਸੀ। ਪਹਿਲਗਾਮ ਦੇ ਵਿੱਚ ਵੀ ਚੁਣ ਚੁਣ ਹਿੰਦੂਆਂ ਨੂੰ ਮਾਰਿਆ ਗਿਆ, ਕੱਪੜੇ ਲੁਹਾ ਕੇ ਦੇਖਿਆ ਗਿਆ, ਉਸ ਚੀਜ਼ ਦਾ ਬਦਲਾ ਸਾਡੀ ਫੌਜ ਨੇ ਲਿਆ ਏ ਤੇ ਸਾਡਾ ਵੀ ਫਰਜ਼ ਬਣਦਾ ਏ ਆਪਣੀ ਫੌਜ ਦਾ ਸਾਥ ਦਈਏ।
ਇਹ ਅੱਜ ਸਵੇਰੇ ਹੀ ਜਿਹੜੀ ਖਬਰ ਇੱਕ ਚੱਲਦੀ ਪਈ, ਸ਼੍ਰੀਨਗਰ ਦੇ ਵਿੱਚ ਪੁੰਛ ਇਲਾਕੇ ਦੇ ਵਿੱਚ ਇੱਕ ਗੁਰਦੁਆਰਾ ਸੀ, ਉੱਥੇ ਜਿਹੜਾ ਅਟੈਕ ਹੋਇਆ ਸੀ, ਉੱਥੇ ਜਿਹੜਾ ਕੀਰਤਨ ਕਰ ਰਿਹਾ ਸੀ ਕੀਰਤਨੀ, ਉਹਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ ਤੇ ਬਾਕੀ ਹੋਰ ਜਿਹੜੇ ਲੋਕ ਨੇ ਉਹ ਵੀ ਫੱਟੜ ਹੋ ਚੁੱਕੇ ਨੇ।
ਬਿਲਕੁਲ, ਇਸੇ ਕਰਕੇ ਕਿਹਾ ਜਾ ਰਿਹਾ ਕਿ ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ ਏ। ਜਿਹੜਾ ਪਾਕਿਸਤਾਨ ਹੈ ਉਹ ਕਿਸੇ ਵੇਲੇ ਵੀ ਕਿਸੇ ਤੇ ਵੀ ਹਮਲਾ ਕਰ ਸਕਦਾ ਏ, ਪਰ ਉਹਨੂੰ ਇੱਕ ਡਰ ਸਤਾ ਰਿਹਾ ਏ ਕਿ ਜੇ ਮੈਂ ਭਾਰਤ ਤੇ ਅਚਨਚੇਤ ਹਮਲਾ ਕੀਤਾ ਤੇ ਪਾਕਿਸਤਾਨ ਦਾ ਨਾਮ ਹੀ ਨਕਸ਼ੇ ਤੋਂ ਮਿਟ ਜਾਏਗਾ। ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ, ਅੱਵਲ ਤੇ ਪਾਕਿਸਤਾਨ ਕੋਈ ਗਲਤ ਹਰਕਤ ਕਰਦਾ ਨਹੀਂ ਆ। ਜੇ ਪਾਕਿਸਤਾਨ ਨੇ ਕੋਈ ਗਲਤ ਹਰਕਤ ਕੀਤੀ ਤੇ ਉਹਦੀ ਆਖਰੀ ਗਲਤੀ ਹੋਏਗੀ, ਉਸ ਤੋਂ ਬਾਅਦ ਪਾਕਿਸਤਾਨ ਦਾ ਨਾਂ ਨਕਸ਼ੇ ਤੋਂ ਖਤਮ ਹੋਏਗਾ।
ਇਹ ਤਾਂ ਬਿਲਕੁਲ ਭਾਰਤ ਸਰਕਾਰ ਨੇ ਵੀ ਰਾਤੀ ਚੈਲੰਜ ਕਰਤਾ ਹੈ, ਅਗਰ ਜੇ ਇਸ ਅਟੈਕ ਤੋਂ ਬਾਅਦ, ਸਰਜੀਕਲ ਸਟ੍ਰਾਈਕ ਤੋਂ ਬਾਅਦ ਅਗਰ ਪਾਕਿਸਤਾਨ ਨੇ ਕੋਈ ਮਾੜੀ ਹਰਕਤ ਕੀਤੀ ਤਾਂ ਮੂੰਹ ਤੋੜ ਜਵਾਬ ਦਿੱਤਾ ਜਾਏਗਾ।
ਬਿਲਕੁਲ, ਸਾਰੀ ਜਨਤਾ ਮੋਦੀ ਜੀ ਦੇ ਨਾਲ ਏ। ਜੇ ਸਾਨੂੰ ਜ਼ਰੂਰਤ ਪਈ ਬਾਰਡਰਾਂ ਤੇ ਜਾਣ ਦੀ, ਅਸੀਂ ਮੋਦੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਫੌਜ ਦੀ ਚਾਹ ਪਾਣੀ ਦੇ ਲਈ, ਫੌਜ ਦੀ ਸੇਵਾ ਕਰਨ ਦੇ ਲਈ ਜੇ ਬਾਰਡਰਾਂ ਤੇ ਸਾਨੂੰ ਹਥਿਆਰਾਂ ਨਾਲ ਲੈ ਕੇ ਜਾਣ ਦੀ ਲੋੜ ਪਈ ਤੇ ਅਸੀਂ ਖੁਦ ਉਤਰਾਂਗੇ ਤੇ ਇਸ ਜੰਗ ਨੂੰ ਜ਼ਰੂਰ ਤੋਂ ਜ਼ਰੂਰ ਜਿੱਤਾਂਗੇ।
ਵਿਪਨ ਜੀ, ਮੇਰਾ ਲਾਸਟ ਸਵਾਲ ਹੈ, ਉਹਨਾਂ ਸੈਨਿਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਆਪਣੇ ਰਿਟਾਇਰਮੈਂਟ ਹੋ ਗਏ ਨੇ ਜਾਂ ਸੇਵਾ ਮੁਕਤ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਫੌਜ ਦਾ ਕਿਸ ਤਰ੍ਹਾਂ ਸਾਥ ਦਿੱਤਾ ਜਾਵੇ?
ਉਹਨਾਂ ਕੋਲ ਬਹੁਤ ਤਜਰਬਾ ਹੁੰਦਾ ਹੈ, ਉਹ ਬਹੁਤ ਤਜਰਬੇਕਾਰ ਲੋਕ ਆ, ਉਹਨਾਂ ਕਈ ਜੰਗਾਂ ਵੀ ਲੜੀਆਂ ਹੋਣਗੀਆਂ। ਸੋ ਐਸੋ ਜਿਹੇ ਤਜਰਬੇਕਾਰਾਂ ਦੀ ਸਾਨੂੰ ਇਸ ਸਮੇਂ ਬਹੁਤ ਜ਼ਰੂਰਤ ਆ, ਚਾਹੇ ਉਹ ਬੈਕਫੁੱਟ ਤੇ ਰਹਿ ਕੇ ਹੀ ਆਪਣੇ ਤਜਰਬੇ ਦੇ ਨਾਲ ਸਾਡੀ ਫੌਜ ਨੂੰ ਹੌਸਲਾ ਦੇ ਸਕਦੇ ਆ, ਸਾਡੀ ਫੌਜ ਨੂੰ ਐਸੇ ਮੈਸੇਜ ਦੇ ਸਕਦੇ ਆ ਜਿਹਨਾਂ ਨਾਲ ਜੰਗ ਜਿੱਤਣੀ ਬਹੁਤ ਆਸਾਨ ਹੋ ਜੇ, ਕਿਉਂਕਿ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਫੌਜ ਦੇ ਵਿੱਚ ਨਿਛਾਵਰ ਕਰ ਦਿੱਤੀ, ਸਾਰਾ ਸਮਾਂ ਫੌਜ ਨੂੰ ਦੇ ਦਿੱਤਾ, ਉਹਨਾਂ ਕੋਲ ਬਹੁਤ ਹੀ ਵਧੀਆ ਪੁਆਇੰਟ ਹੋਣਗੇ। ਮੈਂ ਉਹਨਾਂ ਨੂੰ ਇਹੋ ਬੇਨਤੀ ਕਰਾਂਗਾ ਕਿ ਸਾਡੀ ਨਵੀਂ ਯੂਥ ਨੂੰ ਆਪਣਾ ਤਜਰਬਾ ਜ਼ਰੂਰ ਦੇਣ, ਜਿਹਦੇ ਨਾਲ ਜਿਹੜੀ ਇਹ ਜੰਗ ਆ ਸਾਨੂੰ ਹੋਰ ਵੀ ਜਿੱਤਣੀ ਈਜ਼ੀ ਹੋ ਜਾਵੇ।
ਬਿਲਕੁਲ ਜੀ, ਇਹ ਸੀ ਅੰਮ੍ਰਿਤਸਰ ਸ਼ਹਿਰ ਦੇ ਆਮ ਲੋਕ ਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਇਹ ਵੀ ਕਿਹਾ ਕਿ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਪਹਿਲਗਾਮ ਦੇ ਜਿਹੜਾ ਅਟੈਕ ਕੀਤਾ ਗਿਆ, ਉਹਦਾ ਜਿਹੜਾ ਬਦਲਾ ਦਿੱਤਾ ਗਿਆ, ਸ਼ਲਾਘਾ ਕਦਮ ਹੈ, ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਉੱਥੇ ਉਹਨਾਂ ਨੇ ਇੱਕ ਇਹ ਵੀ ਕਿਹਾ ਕਿ ਲੋਕ ਜਿਹੜੇ ਪੈਨਿਕ ਦੇ ਮਾਹੌਲ ਦੇ ਵਿੱਚ ਨੇ, ਲੋਕਾਂ ਨੂੰ ਡਰ ਆ ਕਿ ਜਾਂ ਜਿਹੜੇ ਦੁਕਾਨਦਾਰ ਨੇ ਜਿਹੜਾ ਰਾਸ਼ਨ ਮਹਿੰਗਾ ਕਰ ਰਹੇ ਨੇ ਜਾਂ ਬਲੈਕ ਕਰ ਰਹੇ ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਅਗਰ ਜੇ ਕੋਈ ਇੱਦਾਂ ਪਾਇਆ ਜਾਂਦਾ ਤੇ ਉਸ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇ। ਕੈਮਰਾਮੈਨ ਕਰਮਜੀਤ ਸਿੰਘ ਦੇ ਨਾਲ ਅਮਨਦੀਪ ਸਿੰਘ।